ਨਰਾਜ ਛੰਦ। ਅਚਲ ਥਾਹ ਗੰਮਯ ਕਾ ਬੇਅੰਤ ਧਿਆਨ ਧਾਰੀਐ, ਜਗਤ ਮਾਤ ਅੰਬਿਕਾ ਸੁ ਨਿਤ ਨੇਮ ਚਾਰੀਐ। ਅਖੰਡ ਖਿਆਲ ਖੰਡ ਕਾ ਪ੍ਰਚੰਡ ਜਾਪ ਜਾਪੀਐ, ਅਕਾਲ ਕਾਲ ਕਾਲ ਕਾ ਬੇਅੰਤ ਥਾਪ ਥਾਪੀਐ। ਜਗਤਰ ਮਾਤ ਜਾਲ ਪਸ ਨਿਤਿ ਪ੍ਰਤ ਗਾਈਐ, ਅਖੰਡ ਚੰਡ ਚੰਡ ਕਾ ਪ੍ਰਭਾਤ ਉਠ ਧਿਆਈਐ। ਸੋ ਅਸ਼ਟ ਬਾਹੋ ਈਸਵਰੀ ਕਲਿਆਣ ਰੂਪ ਪੇਖੀਐ, ਚਤੁਰ ਭੁਜਾ ਸਿੰਘਾਸਨੀ ਅਨੰਤ ਕਹਿ ਬਸੇਖੀਐ। ਜਗਤ ਮਾਤ luxmi ਚਰਨ ਚਿਤ ਲਾਈਐ, ਅਨੰਤ ਰੂਪ ਮੰਗਲਾ ਬਸੇਖ ਕਹਿ ਮਨਾਈਐ। ਜਯੰਤ ਜੈਤ ਜੈ ਕਰੀ ਸੁਧਾਗਤੀ ਬਖਾਨੀਐ, ਕਵਲ ਨੈਣ ਕੇਸਰੀ ਸੁਜਾਪ ਮੰਤਰ ਠਾਨੀਐ। ਅਮਰ ਅਟਲ ਅਗਾਧ ਬੋਧ ਦਿਆਲ ਲਾਲ ਜਾਪੀਐ, ਸੁਸੀਲ ਸਤਿ ਧਰਮ ਬ੍ਰਿਤ ਪੇਖ ਪੇਖ ਧਰਾਪੀਐ। ਅਨਾਸ ਕਾਸ ਬ੍ਰਹਮ ਕੋ ਨਮਸਕਾਰ ਨਿਤਯੰ, ਅਦਾਗ ਅਦੁਇ ਆਤਮਾ ਸਦੀਵ ਸਤਿ ਚਿੱਤਯੰ। ਮੁਰਾਰ ਮੰਗਲਾ ਹਰੀ ਬਕਤਰ ਤੇ ਉਚਾਰੀਐ, ਸੋ ਬਾਸੁਰੀ ਬੰਦੇਸ਼ਵਰੀ ਸੁ ਧਿਆਏ ਪਾਪ ਟਾਰੀਐ। ਜਿੰਤ ਜਵਾਲ ਜਾਲ ਪਾਰੇ ਦੈ ਮਝਾਰ ਧਾਰੀਐ, ਬਪੁੰਜ ਪਾਪ ਕੋਟ ਕੋਟ ਧਿਆਏ ਗਾਏ ਜਾਰੀਐ। ਮਛ ਕਛ ਨਾਰ ਸਿੰਘ ਬਰਾਹ ਰੂਪ ਗਾਈਐ, ਪਰਸ ਰਾਮ ਰਾਮ ਕ੍ਰਿਸ਼ਨ ਬਾਮਨਾ ਧਿਆਈਐ। ਜਗਨ ਨਾਥ ਨਿਹਕਲੰਕ ਦੈਵ ਸੰਤ ਨਾਈਐ, ਅਕਾਲ ਮੂਰਤ ਸਤਿ ਨਾਮ ਨਾਮ ਕੋ ਰਿਝਾਈਐ। ਜਲੰ ਥਲੰ ਗਿਰੰ ਨਭੰ ਸਮਸਤ ਰੂਪ ਜਾਨੀਐ, ਸੋ ਕੀਟ ਹਸਤ੍ਰਿਣੰ ਮੇਰ ਬ੍ਰਹਮ ਹੀ ਬਖਾਨੀਐ। ਅਨੰਤ ਨਾਮ ਬੇਅੰਤ ਕੋ ਬੈਰਾਟ ਕੋ ਪਛਾਨੀਐ, ਜਯੰ ਸਦੈਵ ਕਾਲ ਕਾ ਸੁਮੰਤਰ ਜਾਪ ਠਾਨੀਐ। ਦੋਹਰਾ। ਸਤ ਸਤ ਅਨੁਭਉ ਸਦਾ ਕਹਿ ਲਗ ਕਰੋ ਬਖਾਨ, ਸ੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਦਾਨ। ਸਤ ਸਤ ਅਨੁਭਉ ਸਦਾ ਕਹਿ ਲਗ ਕਰੋ ਬਖਾਨ, ਸ੍ਰੀ ਮਾਇਆ ਜਗਤਾਰਨੀ ਰਾਖੋ ਲਾਜ ਨਿਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।